ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਪਿਆਰੀ ਸਾਧ ਸੰਗਤ, ਸਮੂਹ ਇਲਾਕਾ ਨਿਵਾਸੀ ਸੰਗਤ, ਯੂਰਪ ਭਰ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਗੁਰਦੁਆਰਾ ਸਿੰਘ ਸਭਾ ਰੋਦੀਗੋ ਮਾਨਤੋਵਾ ਵਿਖੇ 4 ਮਈ ਦਿਨ ਐਤਵਾਰ, ਜੋ ਕਿ ਮਹਾਨ ਵਿਸ਼ਾਲ ਨਗਰ ਕੀਰਤਨ ਗੁਰੂ ਘਰ ਰੋਦੀਗੋ ਵੱਲੋਂ ਸਜਾਇਆ ਜਾ ਰਿਹਾ ਹੈ, ਉਹਦੇ ਵਿੱਚ ਸਭ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕਰਕੇ ਇਸ ਪਾਵਨ ਪਵਿੱਤਰ ਦਿਹਾੜਾ, ਜੋ ਕਿ 4 ਮਈ 2025 ਦਿਨ ਐਤਵਾਰ ਨੂੰ ਮਾਨਤੋਵਾ ਸ਼ਹਿਰ ਵਿਖੇ ਬੜੇ ਹੀ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਵਿਸ਼ਾਲ ਨਗਰ ਕੀਰਤਨ ਸਜਾਏ ਜਾ ਰਹੇ ਨੇ। ਸੋ ਸਭ ਸੰਗਤਾਂ ਨੂੰ ਹੁੰਮ ਹੁਮਾ ਕਰਕੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ।
ਮਾਨਤੋਵਾ ਸ਼ਹਿਰ ਦੇ ਵਿੱਚ ਰੋਦੀਗੋ ਗੁਰਦੁਆਰਾ ਸਾਹਿਬ ਵੱਲੋਂ ਜਿਹੜੇ ਨਗਰ ਕੀਰਤਨ ਸਜਾਏ ਜਾ ਰਹੇ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਮਾਤਾ ਖੀਵੀ ਜੀ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਲੰਗਰ ਜਿਹੜੇ ਨੇ ਪੰਗਤ ਵਿੱਚ ਬਿਠਾ ਕਰਕੇ ਛਕਾਏ ਜਾਣਗੇ। ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਪਿੰਡਾਂ ਦੇ ਵਿੱਚੋਂ ਜਾਂ ਜਿਹੜੇ ਮੇਰੇ ਵੀਰ ਇੱਥੇ ਇਕੱਠੇ ਕੰਮ ਕਰਦੇ ਨੇ, ਹਰ ਵਾਰ ਨਗਰ ਕੀਰਤਨ ਦੇ ਵਿੱਚ ਲੰਗਰ ਲੈ ਕਰਕੇ ਆਉਂਦੇ ਨੇ, ਉਹਨਾਂ ਸਾਰਿਆਂ ਨੇ ਉਸੇ ਹੀ ਪ੍ਰਕਾਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਪਣੇ ਲੰਗਰ ਤਿਆਰ ਕਰਕੇ ਲੈ ਕਰਕੇ ਆਉਣੇ। ਬਸ ਆਪਾਂ ਉੱਥੇ ਸਟਾਲ ਨਹੀਂ ਲਗਾਉਣੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਾ ਲੰਗਰ ਇੱਕ ਲੰਗਰ ਹਾਲ ਬਣਾ ਕਰਕੇ ਉਹਦੇ ਵਿੱਚ ਰੱਖ ਕਰਕੇ ਸਾਰੀਆਂ ਸੰਗਤਾਂ ਨੂੰ ਪੰਗਤ ਦੇ ਵਿੱਚ ਬਿਠਾ ਕਰਕੇ ਛਕਾਉਣਾ ਕਰਨਾ, ਤਾਂ ਜੋ ਸਾਡਾ ਇੱਕ ਗਲਤ ਮੈਸੇਜ ਇਟਾਲੀਅਨਾਂ ਦੇ ਵਿੱਚ ਜੋ ਗਿਆ ਹੈ, ਜਿਹੜੇ ਕਿ ਨਗਰ ਕੀਰਤਨਾਂ ਨੂੰ, ਖਾਲਸਾ ਪੰਥ ਦੇ ਪ੍ਰਗਟ ਦਿਵਸ ਨੂੰ ਹਿੰਸਾ ਦੇ ਵਣਜਾਰੇ ਸਮਝਦੇ ਨੇ, ਉਹਨਾਂ ਦੇ ਦਿਲਾਂ ਵਿੱਚੋਂ ਇਸ ਗਲਤਫਹਿਮੀ ਨੂੰ ਦੂਰ ਕੀਤਾ ਜਾ ਸਕੇ ਤੇ ਆਪਣੀ ਜਿਹੜੀ ਮਰਿਆਦਾ, ਸਾਡੀ ਪੁਰਾਤਨ ਮਰਿਆਦਾ ਹੈ, ਗੁਰੂ ਸਮੇਂ ਦੇ ਤੋਂ ਚੱਲਦੀ ਆ ਰਹੀ, ਉਸ ਨੂੰ ਬਹਾਲ ਕੀਤਾ ਜਾ ਸਕੇ। ਸੋ ਮੈਂ ਇੱਕ ਵਾਰ ਦੁਬਾਰਾ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੇ ਉਸੇ ਪ੍ਰਕਾਰ ਲੰਗਰ ਤਿਆਰ ਕਰਕੇ ਲੈ ਕਰਕੇ ਆਉਣੇ, ਜਿਸ ਤਰ੍ਹਾਂ ਤੁਸੀਂ ਹਰ ਸਾਲ ਨਗਰ ਕੀਰਤਨ ਵਿੱਚ ਆਪਣਾ ਦਸਵੰਧ ਕੱਢ ਕੇ ਲੰਗਰ ਤਿਆਰ ਕਰਕੇ ਲੈ ਕੇ ਆਉਂਦੇ ਹੋ। ਬਸ ਆਪਾਂ ਉੱਥੇ ਸਟਾਲ ਲਗਾ ਕੇ ਕਿਸੇ ਨੂੰ ਵੀ ਲੰਗਰ ਨਹੀਂ ਛਕਾਉਣੇ। ਇੱਕ ਮਰਿਆਦਾ ਦੇ ਮੁਤਾਬਕ ਪੰਗਤ ਬਣਾ ਕਰਕੇ ਇੱਕ ਉੱਥੇ ਲੰਗਰ ਤਿਆਰ ਕਰ ਕਰਕੇ ਸਾਰੀ ਸੰਗਤ ਨੂੰ ਗੁਰੂ ਕੇ ਲੰਗਰ ਛਕਾਉਣੇ ਕਰਨੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਸਾਥ ਦੇਣਾ ਔਰ ਬੇਨਤੀ ਨੂੰ ਪ੍ਰਵਾਨ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।